ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ ਇੱਧਰ ਆਪਾਂ। ਮੈਂ ਕਿਹਾ ਚੱਲ ਸਵੇਰੇ ਸਵੇਰੇ ਸ਼ੁਰੂਆਤ ਕਰਨ ਲੱਗੇ ਸੀ, ਇਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਬਾਕੀ ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਡੇਲੀ ਰੂਟੀਨ ਦੇ ਵਿੱਚ ਜੋ ਕੰਮ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ। ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਲਓ ਜੀ, ਇੱਧਰ ਆਪਾਂ ਲਾ ਲਈ ਸੀ ਮਸ਼ੀਨ। ਮੈਂ ਕਿਹਾ ਚਲੋ ਕੱਪੜੇ ਧੋ ਲੈਂਦੇ ਆ, ਥੋੜਾ ਫਟਾਫਟ ਕੰਮ ਨਿਬੜ ਜਾਂਦਾ। ਉਧਰ ਸਫਾਈ ਕਰਦੇ ਕਰਦੇ ਮਸ਼ੀਨ ਆਪਣਾ ਕੱਪੜੇ ਧੋਂਦੀ। ਮਸ਼ੀਨ ਦਾ ਇਹੀ ਸੁੱਖ ਹੁੰਦਾ ਕਿ ਆਪਾਂ ਦੂਜੇ ਕੰਮ ਨਿਬੇੜ ਲਾਂਗੇ, ਸਾਡੇ ਇੱਧਰ ਕੱਪੜੇ ਧੋਤੇ ਜਾਣਗੇ। ਤੇ ਇੱਕ ਭੈਣ ਨੇ ਨਾ ਮੈਨੂੰ ਕਮੈਂਟ ਕੀਤਾ ਸੀ ਕਿ ਤੁਹਾਡੀ ਇਹ ਮਸ਼ੀਨ ਮੈਨੂੰ ਹਰ ਵਾਰ ਕਰਦੀ ਹੈ, ਤੇ ਮੈਂ ਹਰ ਵਾਰ ਹੀ ਦੱਸਦੀ ਹੁੰਦੀ ਹਾਂ ਕਿ ਇਹ ਮੇਰੀ ਮਸ਼ੀਨ ਗੋਦਰੇਜ ਦੀ ਹੈ, 11.5 ਕੇਜੀ ਦੀ ਹੈ, ਠੀਕ ਹੈ ਜੀ। ਉਸ ਟਾਈਮ ਇਹ 18,500 ਦੀ ਆਈ ਸੀ, ਪਿਛਲੇ ਸਾਲ ਲਈ ਸੀ। ਮੇਰੀ ਸ਼ਾਇਦ ਵੀਡੀਓ ਤੁਸੀਂ ਦੇਖੀ ਨਾ ਹੋਵੇ, ਕਿਉਂਕਿ ਕਈ ਭੈਣ ਭਰਾ ਨਾ ਮੇਰੇ ਨਾਲ ਨਵੇਂ ਜੁੜਦੇ ਆ, ਫਿਰ ਉਹ ਇਦਾਂ ਹੀ ਮੈਨੂੰ ਕਮੈਂਟ ਕਰਦੇ ਆ, ਤੇ ਮੈਂ ਕਿਹਾ ਚਲੋ ਕਮੈਂਟ ਦਾ ਜਵਾਬ ਦਿੰਦੀ ਆ। ਬਹੁਤ ਸਾਰੀਆਂ ਭੈਣਾਂ ਹੁੰਦੀਆਂ ਜਿਨ੍ਹਾਂ ਦੇ ਕਮੈਂਟਾਂ ਦੇ ਜਵਾਬ ਮੈਂ ਨੀਚੇ ਰਿਪਲਾਈ ਤੇ ਦੇ ਦਿੰਦੀ ਹੁੰਦੀ ਆ। ਪਲੀਜ਼ ਤੁਸੀਂ ਉੱਥੇ ਵੀ ਪੜ੍ਹ ਲਿਆ ਕਰੋ, ਠੀਕ ਹੈ ਜੀ। ਬਾਕੀ ਇੱਧਰ ਕੱਪੜਿਆਂ ਦਾ ਕੰਮ ਨਿਬੇੜ ਲਈਏ, ਫਿਰ ਕਰਦੇ ਹਾਂ ਜੀ ਆਪਾਂ ਛੋਟੇ ਛੋਟੇ। ਤੁਹਾਨੂੰ ਪਤਾ ਸਵੇਰੇ ਸਵੇਰੇ ਰੂਟੀਨ ਸ਼ੁਰੂ ਹੁੰਦੀ ਹੈ, ਸਵੇਰੇ ਸਵੇਰੇ ਬਹੁਤ ਸਾਰੇ ਕੰਮ ਹੁੰਦੇ, ਝਾੜੂ, ਪੋਚਾ, ਨਾਸ਼ਤਾ, ਚਾਹ ਪਾਣੀ। ਸਭ ਤੋਂ ਜ਼ਿਆਦਾ ਕੰਮ ਸਵੇਰੇ ਔਰ ਸ਼ਾਮ ਨੂੰ ਹੁੰਦੇ ਆ, ਦੁਪਹਿਰੇ ਤਾਂ ਬਹੁਤ ਘੱਟ ਹੁੰਦੇ ਆ। ਸਵੇਰ ਸ਼ਾਮ ਦਾ ਕੰਮ ਸਾਨੂੰ ਬਹੁਤ ਜ਼ਿਆਦਾ ਹੁੰਦਾ ਹੈ, ਕਦੀ ਧਾਰ ਕੱਢਣੀ, ਇਹ ਕਰਨਾ, ਉਹ ਕਰਨਾ, ਬਹੁਤ ਸਾਰੇ ਕੰਮ ਹੁੰਦੇ ਆ। ਤੇ ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਠੀਕ ਹੈ। ਦੇਖਿਆ ਵੀ ਕਰੋ ਮੈਂ ਕਿਹਦੇ ਜਵਾਬ ਦੇਣੀ ਆ, ਕੀ ਕੰਮ ਕਰ ਰਹੀ ਆ, ਕੀ ਤੁਹਾਡੇ ਕੋਲੋਂ ਮੈਂ ਕੋਈ ਸਵਾਲ ਵੀ ਕਰ ਰਹੀ ਆ। ਪਲੀਜ਼ ਸਕਿਪ ਕਰਕੇ ਮੇਰੀ ਵੀਡੀਓ ਨਾ ਦੇਖਿਆ ਕਰੋ, ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਆਪਣੇ ਕੱਪੜੇ ਧੋਤੇ ਸੀ ਤੇ ਹੁਣ ਆਪਣੇ ਆਏ ਨੇ ਜੀ ਅੰਬ ਖੇਤਾਂ ਦੇ ਵਿੱਚੋਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਧੋ ਲਈਏ, ਠੰਡੇ ਪਾਣੀ 'ਚ ਪਾ ਲਈਏ। ਅੱਜ ਕੱਲ੍ਹ ਨਾ ਟੁੱਕਾ ਆਉਣ ਲੱਗ ਗਿਆ। ਆ ਦੇਖੋ, ਇਹ ਆਪਣੇ ਆਪ ਹੀ ਜਿਵੇਂ ਪੱਕ ਕੇ ਹੁਣ ਗਿਰਨ ਲੱਗ ਜਾਂਦੇ ਆ ਨਾ ਬੂਟੇ ਤੋਂ, ਇਸ ਤਰ੍ਹਾਂ ਕਰਕੇ ਗਿਰਨ ਲੱਗ ਗਏ ਆ। ਦੇਖੋ ਕਿੰਨਾ ਪੱਕ ਗਿਆ ਅੰਬ। ਇਹ ਬਹੁਤ ਜਿਹੜਾ ਟੁੱਕਾ ਹੁੰਦਾ ਨਾ, ਇਹ ਨੁਕਸਾਨ ਨਹੀਂ ਦਿੰਦਾ ਹੈਗਾ, ਬਿਨਾਂ ਮਸਾਲੇ ਤੋਂ ਹੁੰਦੇ ਆ। ਮੈਂ ਕਿਹਾ ਚਲੋ ਇਹਨਾਂ ਨੂੰ ਧੋ ਬਣਾ ਕੇ ਰੱਖ ਲੈਂਦੇ ਆ ਫਰਿੱਜ ਦੇ ਵਿੱਚ, ਫਿਰ ਉਸੇ ਤਰ੍ਹਾਂ ਹੀ ਆਪਾਂ ਰੋਟੀ ਦੇ ਨਾਲ ਜਿੱਦਾਂ ਮਰਜ਼ੀ ਖਾ ਲਓ। ਮੈਨੂੰ ਲੱਗਦਾ ਬਾਰਿਸ਼ ਫਿਰ।
ਪਤਾ ਨਹੀਂ ਬਾਰਿਸ਼ਾਂ ਹੁਣ ਲਗਾਤਾਰ ਹੀ ਸ਼ੁਰੂ ਹੋ ਜਾਣੀਆਂ ਨੇ। ਫਿਰ ਆਪਾਂ ਆਪਣਾ ਪਹਿਲਾਂ ਨਾਸ਼ਤਾ ਬਣਾ ਲਈਏ, ਫਿਰ ਦੇਖਦੇ ਹਾਂ ਜੀ ਕੀ ਕੁਝ ਕਰਾਂਗੇ। ਡੇਲੀ ਰੂਟੀਨ ਦੇ ਵਿੱਚ ਕੋਈ ਵੀ ਰੈਸਿਪੀ ਕੁਝ ਵੀ ਹੋਵੇ, ਮੈਂ ਇਸੇ ਤਰ੍ਹਾਂ ਹੀ ਬਣਾਉਂਦੀ ਹੁੰਦੀ ਹਾਂ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਕੋਸ਼ਿਸ਼ ਕਰਦੀ ਹਾਂ ਕਿ ਜਿੰਨੀ ਆਸਾਨ ਤਰੀਕੇ ਨਾਲ ਮੈਂ ਕੋਈ ਸਬਜ਼ੀ ਬਣਾਉਣੀ ਹੋਵੇ ਜਾਂ ਕੁਝ ਵੀ ਬਣਾਈਦਾ, ਅੱਛਾ ਜੀ, ਉਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਦੀ, ਠੀਕ ਹੈ ਜੀ। ਬਹੁਤ ਅੱਛਾ ਲੱਗਦਾ ਹੈ, ਬਹੁਤ ਸਾਰੀਆਂ ਭੈਣਾਂ ਨੂੰ ਬਹੁਤ ਵਧੀਆ ਵਧੀਆ ਲੱਗਦੀਆਂ, ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਮੈਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਬਹੁਤ ਸਾਰਾ ਪਿਆਰ ਦਿੰਦੀਆਂ ਭੈਣਾਂ, ਬੜਾ ਅੱਛਾ ਖੁਸ਼ੀ ਜਿਹੀ ਹੁੰਦੀ ਜਦੋਂ ਮੈਂ ਵਧੀਆ ਵਧੀਆ ਜਿਹੇ ਕਮੈਂਟ ਪੜ੍ਹਦੀ ਹਾਂ ਨਾ ਭੈਣਾਂ ਦੇ, ਮੈਨੂੰ ਬਹੁਤ ਵਧੀਆ ਲੱਗਦਾ ਹੈ। ਠੀਕ ਹੈ ਜੀ, ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਆ ਕਰੋ। ਤੇ ਮੈਂ ਕਿਹਾ ਚਲੋ ਨਾਸ਼ਤਾ ਬਣਾ ਲੈਂਦੇ ਆ। ਜੋ ਵੀ ਰੂਟੀਨ, ਅੱਜ ਮੈਂ ਪੂਰੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਾਂਗੀ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਇੱਧਰ ਆਪਾਂ ਮਾਂਜ ਲਈਏ ਆਪਣੇ ਭਾਂਡੇ। ਨਾਸ਼ਤਾ ਪਾਣੀ ਕਰ ਲਿਆ ਸੀ, ਮੈਂ ਕਿਹਾ ਚਲੋ ਪਹਿਲਾਂ ਭਾਂਡੇ ਮਾਂਜ ਲਈਏ, ਫਿਰ ਆਪਾਂ ਆਪਣੀ ਕਰਾਂਗੇ ਜੀ ਸਫਾਈ। ਬਸ ਆਪਣੇ ਕੱਪੜੇ ਕੁੱਪੜੇ ਨਿਚੋੜ ਕੇ। ਅੱਜ ਮੌਸਮ ਥੋੜਾ ਜਿਹਾ ਫੇਰ ਇਦਾਂ ਦਾ ਹੋ ਗਿਆ, ਪਤਾ ਨਹੀਂ ਹੁਣ ਬਾਰਿਸ਼ ਨਾ ਆਵੇ, ਕਿਉਂਕਿ ਮੌਸਮ ਹੁਣ ਬਹੁਤ ਸੋਹਣਾ ਹੋ ਰਿਹਾ, ਬਦਲਿਆ ਬਦਲਿਆ ਜਿਹਾ। ਠੀਕ ਹੈ ਜੀ, ਬਾਕੀ ਦੇਖਦੇ ਹਾਂ ਜੀ। ਕੋਸ਼ਿਸ਼ ਇਹ ਹੈ ਕਿ ਅੱਜ ਕਰੇਲੇ ਬਣਾਈਏ, ਸਾਡੇ ਕਰੇਲੇ ਆਏ ਪਏ ਨੇ, ਦਾਲ ਕਰੇਲੇ ਬਣਾਵਾਂਗੇ, ਠੀਕ ਹੈ। ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ ਮੇਰੀ ਵੀਡੀਓ ਨੂੰ, ਤੇ ਸੇਮ ਜਿੱਦਾਂ ਮੈਂ ਕਰੇਲੇ ਬਣਾਉਂਦੀ ਹੁੰਦੀ ਹਾਂ ਨਾ, ਤੁਸੀਂ ਉਵੇਂ ਹੀ ਬਣਾ ਕੇ ਜ਼ਰੂਰ ਦੇਖਿਆ ਕਰੋ। ਬਹੁਤ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਉਂਦੀ ਹਾਂ। ਕਈ ਭੈਣਾਂ ਨੂੰ ਆਲਸ ਆਉਂਦਾ ਨਾ ਵੀ ਕਰੇਲੇ ਬਣਾਉਂਦੇ ਹੋਏ ਆ, ਇਹ ਵਾਲੇ ਕਰੇਲੇ ਤੁਸੀਂ ਮੇਰੇ ਤਰੀਕੇ ਨਾਲ ਬਣਾਇਆ ਕਰੋ, ਬਹੁਤ ਜਲਦੀ ਬਣਦੇ ਆ। ਮੈਂ ਇਸੇ ਕਰਕੇ ਮੈਨੂੰ ਕੋਈ ਆਲਸ ਨਹੀਂ ਆਉਂਦਾ, ਮੈਂ ਹਮੇਸ਼ਾ ਹੀ ਇਹ ਤਰੀਕਿਆਂ ਨਾਲ ਬਣਾਉਂਦੀ ਹੁੰਦੀ ਹਾਂ, ਠੀਕ ਹੈ ਜੀ। ਬਾਕੀ ਲਓ ਜੀ, ਮੈਂ ਕਿਹਾ ਪਹਿਲਾਂ ਭਾਂਡੇ ਧੋ ਲੈਂਦੇ ਆ, ਫਿਰ ਮੁੜ ਕੇ ਆਪਾਂ ਜੂਠੇ ਭਾਂਡੇ ਨਾ ਪਹਿਲਾਂ ਧੋ ਲਿਆ ਕਰੋ ਤਾਂ ਕਿ ਜੂਠਣ ਉਤਰ ਜਾਂਦੀ ਹੈ। ਹੁਣ ਆਪਾਂ ਮਾਂਜ ਕੇ ਧੋਣੇ ਸੌਖੇ ਹੋ ਜਾਣਗੇ, ਮਾਂਜਣੇ ਵੀ ਸੌਖੇ ਹੋ ਜਾਂਦੇ ਆ। ਨਾ ਤਾਂ ਇਹ ਜਿਹੜਾ ਭਾਂਡਿਆਂ ਵਾਲਾ ਕੂਚਾ ਹੁੰਦਾ, ਇਹਨੂੰ ਜੂਠ ਨਹੀਂ ਲੱਗਦੀ ਇੱਕ, ਠੀਕ ਹੈ ਜੀ। ਇਹ ਬਹੁਤ ਫਾਇਦਾ ਹੁੰਦਾ ਇਸ ਚੀਜ਼ ਦਾ। ਤੇ ਮਾਂਜਣੇ ਤਾਂ ਹੁੰਦੇ ਹੀ ਫਿਰ ਸੌਖੇ ਆ ਤੇ ਜਲਦੀ ਵੀ ਹੋ ਜਾਂਦੇ ਆ। ਇੱਕ ਤਾਂ ਮੈਂ ਨਾ ਇੱਕ ਸਿੰਕ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਹੋਈ ਪਈ ਹਾਂ। ਸਾਡੀ ਇਹ ਨਾ ਟੂਟੀ ਨੂੰ ਬੜੀ ਪ੍ਰੋਬਲਮ ਆ ਗਈ ਹੈ। ਔਰ ਦੇਖ ਲਓ, ਮੈਂ ਕਿੰਨੀ ਵਾਰੀ ਜਾਲੀਆਂ ਇਹਦੀਆਂ ਸਾਫ਼ ਕਰਤੀ ਆਂ, ਬਿਲਕੁਲ ਵੀ ਨਹੀਂ ਉਹ ਹੋ ਰਹੀ। ਮੈਨੂੰ ਭੈਣ ਨੇ ਕਮੈਂਟ ਕੀਤਾ ਸੀ ਕਿ ਦੀਦੀ, ਇਹਦੀ ਜਾਲੀਆਂ ਸਾਫ਼ ਕਰ ਲਓ। ਮੈਂ ਇਹਦੀ ਜਾਲੀ ਵੀ ਸਾਫ਼ ਕੀਤੀ ਹੈ, ਇਹਨੂੰ ਮੈਂ ਖੋਲ੍ਹਿਆ ਵੀ ਹੈ। ਜਾਂ ਤਾਂ ਇਹਦੇ ਵਿੱਚ ਨਾ ਸਾਡੇ ਸ਼ੋਰਾ ਆਉਂਦਾ ਪਾਣੀ ਦੇ ਵਿੱਚ, ਜਾਂ ਤਾਂ ਸ਼ੋਰੇ ਦੀ ਵਜ੍ਹਾ ਨਾਲ ਦਿੱਕਤ ਆ ਗਈ ਹੈ ਕੋਈ। ਤੇ ਬਾਕੀ ਦੇਖਾਂਗੇ ਜੀ, ਹੁਣ ਸਾਡੀਆਂ ਟੈਂਕੀਆਂ ਸਾਫ਼ ਕਰਵਾਉਣੀਆਂ ਨੇ, ਟੈਂਕੀ ਸਾਫ਼ ਕਰਵਾਵਾਂਗੇ। ਤੇ ਪਾਣੀ ਬਹੁਤ ਸ਼ੋਰੇ ਵਾਲਾ ਹੈ ਨਾ, ਸਾਨੂੰ 6 ਮਹੀਨੇ ਦੇ, 3-4 ਮਹੀਨੇ ਬਾਅਦ ਜਾਂ 6 ਮਹੀਨੇ ਬਾਅਦ ਨੈਟ ਕਰਵਾਉਣਾ ਪੈਂਦਾ ਹੈ ਟੈਂਕੀਆਂ ਸਾਫ਼, ਇਸੇ ਕਰਕੇ ਨਾ। ਲੋ ਜੀ, ਇੱਧਰ ਆਪਣਾ ਭਾਂਡਿਆਂ ਦਾ ਕੰਮ ਨਿਬੜ ਗਿਆ। ਹੁਣ ਆਪਾਂ ਧੋ ਲਾਂਗੇ ਜੀ ਆਪਣੇ ਅੰਬ ਪਏ ਨੇ, ਸਾਡੇ ਅੰਬ ਆਏ ਆ।
ਤੇ ਅੰਬਾਂ ਨੂੰ ਜੇਕਰ ਤੁਸੀਂ ਖਾਂਦੇ ਹੋ, ਕੋਸ਼ਿਸ਼ ਕਰਿਆ ਕਰੋ ਦੇਖ ਕੇ। ਅੱਜ ਕੱਲ੍ਹ ਤਾਂ ਮੈਂ ਦੇਖਿਆ ਸੀ ਇੱਕ ਵੀਡੀਓ ਦੇ ਵਿੱਚ ਟੀਕੇ ਲੱਗੇ ਵੀ ਅੰਬ ਦਿਖਾ ਰਹੇ ਸੀਗੇ, ਵੀ ਅੰਬਾਂ ਨੂੰ ਵੱਡੇ ਕਰਦੇ ਆ, ਜਿਹੜੀ ਨਰਮ ਕਰਦੇ ਆ, ਟੀਕੇ ਲਾਉਂਦੇ ਆ। ਤੁਸੀਂ ਵੀ ਇਹ ਚੀਜ਼ਾਂ ਦਾ ਥੋੜ੍ਹਾ ਖਾਸ ਧਿਆਨ ਰੱਖਿਆ ਕਰੋ। ਬਾਜ਼ਾਰ ਚੋਂ ਲੈਣ ਲੱਗਿਆ ਥੋੜ੍ਹਾ ਜਿਹਾ ਕੋਸ਼ਿਸ਼ ਕਰਿਆ ਕਰੋ, ਜਿਨ੍ਹਾਂ ਦੇ ਨੇੜੇ ਤੇੜੇ ਬਾਗ ਹੈ, ਉਹ ਬਾਗ ਵਾਲੇ ਹੀ ਅੰਬ ਲੈਣ। ਸਾਡੇ ਤਾਂ ਇੱਥੇ ਨੇੜੇ ਬਾਗ ਹੈ ਜੀ, ਸਾਡੇ ਤਾਂ ਬਾਗ ਦੇ ਵਿੱਚੋਂ ਹੀ ਰੋਜ਼ ਆ ਜਾਂਦੇ ਆ ਅੰਬ। ਇਹ ਮੈਂ ਧੋ ਕੇ ਰੱਖਣ ਲੱਗੀ ਹਾਂ, ਹੁਣ ਰੋਟੀ ਤੋਂ ਬਾਅਦ ਜਿੰਨੇ ਖਾਣੇ ਹੋਣਗੇ ਖਾ ਲੈਣਗੇ। ਠੰਡੇ ਪਾਣੀ ਦੇ ਵਿੱਚ ਬਾਲਟੀ 'ਚ ਪਾ ਕੇ ਰੱਖ ਦਾਂਗੀ। ਪੱਖਾ ਫੇਰ ਸਾਡੇ ਗੰਦੇ ਹੋ ਗਏ, ਸਾਫ਼ ਕਰਨੇ ਵਾਲੇ। ਤੇ ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਸੀ ਦਾਲ। ਦਾਲ ਬਣਦੀ ਹੈ ਜਦੋਂ ਵੀ, ਤੁਸੀਂ ਦੇਖਦੇ ਹੀ ਹੋ ਕਿ ਆਪਾਂ ਕਰੇਲੇ ਜ਼ਰੂਰ ਬਣਾਉਂਦੇ ਹੁੰਦੇ ਆ। ਤੇ ਆਹ ਦੇਖੋ ਜੀ, ਮੈਂ ਕਰੇਲੇ ਕੱਟ ਕੇ ਇਹਨਾਂ ਨੂੰ ਨਮਕ ਲਾ ਕੇ ਰੱਖ ਲਿਆ ਸੀ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਕਰਾਂਗੇ ਪਹਿਲਾਂ ਫਰਾਈ, ਫਿਰ ਆਪਾਂ ਭਰਵੇਂ ਕਰੇਲੇ ਬਣਾਵਾਂਗੇ। ਮੈਂ ਜਦੋਂ ਵੀ ਦਾਲ ਬਣੇ ਨਾ, ਕਰੇਲੇ ਬਣਦੇ ਹੀ ਆ ਤੇ ਕਰੇਲੇ ਲੱਗਦੇ ਵੀ ਵਧੀਆ। ਜਦ ਤੱਕ ਸਾਡੇ ਘਰ ਕਰੇਲੇ ਨਾ ਬਣਨ, ਸਾਨੂੰ ਵਧੀਆ ਹੀ ਨਹੀਂ ਲੱਗਦਾ, ਜਦੋਂ ਮਰਜ਼ੀ ਨਾਸ਼ਤਾ ਹੋਵੇ ਕੁਛ। ਤੇ ਇੱਧਰ ਆਪਾਂ ਧਰਨ ਲੱਗੇ ਹਾਂ ਜੀ ਦਾਲ। ਦਾਲ ਨੂੰ ਮੈਂ ਵਿੱਚ ਹੀ ਲਾ ਦੂੰਗੀ ਤੜਕਾ। ਇਹ ਬਹੁਤ ਸੌਖਾ ਤੇ ਸਿੰਪਲ ਤਰੀਕਾ ਹੈ। ਇਹ ਵਾਲੀ ਦਾਲ ਤੁਸੀਂ ਨਾ ਕਈ ਵਾਰੀ ਜੇ ਲੇਟ ਵੀ ਹੋ ਜਾਂਦੇ ਹੋ ਤੇ ਜ਼ਰੂਰ ਬਣਾਇਆ ਕਰੋ। ਤੁਸੀਂ ਦੇਖ ਰਹੇ ਹੋਣੇ ਕਿ ਮੈਂ ਖੂਬ ਸਾਰੇ ਪਿਆਜ਼ ਕੱਟੇ ਹੋਏ ਆ। ਇਹ ਪਿਆਜ਼ ਮੈਂ ਕੱਟ ਕੇ ਜਦੋਂ ਵੀ ਮਸਾਲਾ ਭੁੰਨਦੀ ਹੁੰਦੀ ਆ ਨਾ, ਮੈਂ ਹਮੇਸ਼ਾ ਹੀ ਰੱਖ ਲੈਂਦੀ ਹੁੰਦੀ ਆ। ਬੜੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ, ਸਾਨੂੰ ਮਸਾਲਾ ਦੱਸਿਆ ਕਰੋ। ਮਸਾਲਾ ਹਮੇਸ਼ਾ ਮੈਂ ਭੁੰਨ ਕੇ ਰੱਖ ਲੈਂਦੀ ਹੁੰਦੀ ਆ, ਠੀਕ ਹੈ ਜੀ। ਮਸਾਲਾ ਭੁੱਜਿਆ ਹੋਵੇ ਨਾ, ਜਦੋਂ ਵੀ ਕਦੀ ਕੋਈ ਮਹਿਮਾਨ ਆ ਜਾਏ ਜਾਂ ਕੁਛ ਆ ਜਾਏ ਤੇ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੁੰਦੀ, ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਪਹਿਲਾਂ ਕਰੇਲੇ ਆਪਾਂ ਕਰ ਲੈਂਦੇ ਹਾਂ ਇੱਧਰ ਫਰਾਈ, ਇੱਧਰ ਆਪਣੀ ਦਾਲ ਨੂੰ ਲੱਗ ਜਾਏਗਾ ਤੜਕਾ। ਰਸੋਈ ਦੇ ਵਿੱਚ ਵੜ ਕੇ ਆਪਾਂ ਇੱਦਾਂ ਫਟਾਫਟ ਆਪਣੇ ਕੰਮ ਨਿਬੇੜ ਲਈਦੇ ਆ, ਠੀਕ ਹੈ ਜੀ। ਕਰੇਲੇ ਮੈਂ ਕਟਿੰਗ ਕਰ ਲਏ ਸੀ, ਵਿੱਚੋਂ ਬੀਜ ਵਗੈਰਾ ਕੱਢ ਲਿਆ ਸੀਗਾ, ਠੀਕ ਹੈ। ਇਹ ਕੱਟ ਲਿਆ ਜੀ ਆਪਾਂ ਤੜਕਾ। ਹੁਣ ਆਪਾਂ ਦਾਲ ਨੂੰ ਇੱਧਰ ਤੜਕਾ ਲਾ ਦਾਂਗੇ। ਤੇ ਲਓ ਜੀ, ਮੈਂ ਪਾਣ ਲੱਗੀ ਸੀ ਤੇਲ, ਤੇਲ ਨਾ ਖੁੱਲਿਆ ਨਹੀਂ ਸੀ ਹੋਇਆ ਬੋਤਲ ਵਿੱਚ। ਇੱਧਰ ਪਿਆ ਸੀ ਮੇਰੇ ਕੋਲ ਥੋੜ੍ਹਾ ਰਿਫਾਈਂਡ। ਇਹ ਨਾ ਮੈਂ ਤੜਕਾ ਵਿੱਚ ਹੀ ਲਾ ਲੈਂਦੀ ਹੁੰਦੀ ਆ, ਬਹੁਤ ਵਧੀਆ ਤਰੀਕੇ ਨਾਲ ਬਣ ਜਾਂਦੀ ਹੈ। ਫਿਰ ਇੱਧਰ ਆਪਾਂ ਕੱਟ ਲੈਂਦੇ ਆ, ਜਦ ਤੱਕ ਸਾਡਾ ਤੇਲ ਸੜਦਾ, ਉੱਧਰ ਸਾਡੇ ਕਰੇਲੇ ਫਰਾਈ ਹੁੰਦੇ ਆ। ਇੱਧਰ ਮੈਂ ਕਰ ਲੈਂਦੀ ਆ ਜੀ ਮਸਾਲੇ ਦੀ ਤਿਆਰੀ।
ਤੇ ਲਓ ਜੀ, ਇੱਧਰ ਸਾਡਾ ਤੇਲ ਸੜ ਗਿਆ, ਤੇਲ ਗਰਮ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਇਹ 'ਚ ਕੱਟੇ ਹੋਏ ਪਾ ਦੇਣੇ ਪਹਿਲਾਂ ਪਿਆਜ਼। ਇੱਧਰ ਸਾਡੇ ਬਰਾਊਨ ਹੋਣ ਲੱਗ ਗਏ, ਕਰੇਲੇ ਵੀ ਫਰਾਈ ਹੋ ਗਏ ਨੇ। ਆਹ ਦੇਖੋ, ਏਦਾਂ ਕਰਕੇ ਹੁਣ ਇਹਨਾਂ ਨੂੰ ਇੱਕ ਨਾ ਤੁਸੀਂ ਜਦੋਂ ਵੀ ਛਿੱਲਦੇ ਹੁੰਦੇ ਨਾ, ਇਹਦੀ ਆਹ ਵਾਲਾ ਪੂੰਛ ਬਿਲਕੁਲ ਨਾ ਛਿੱਲਿਆ ਕਰੋ। ਇਹਦਾ ਬਹੁਤ ਸੌਖਾ ਤਰੀਕਾ ਹੁੰਦਾ, ਚੱਕ ਕੇ ਆਪਾਂ ਉਤਾਰ, ਮਤਲਬ ਕੱਢ ਸਕਦੇ ਹਾਂ ਇਹਨੂੰ, ਠੀਕ ਹੈ ਜੀ। ਦੇਖੋ, ਏਦਾਂ ਹੀ ਫਰਾਈ ਕਰ ਕਰ ਹੁਣ ਮੈਂ ਇਹਨਾਂ ਨੂੰ ਬਾਹਰ ਕੱਢ ਲਾਂਗੀ। ਲਓ ਜੀ, ਇਹ ਵੀ ਫਰਾਈ ਹੋ ਜਾਣ, ਸਿਮ ਕਰ ਦਿੰਦੇ ਆ। ਇੱਧਰ ਸਾਡਾ ਤੜਕਾ ਲੱਗ ਰਿਹਾ। ਇੱਧਰ ਚੱਕਦੀ ਜੀ ਆਪਣਾ ਖਲਾਰਾ। ਮੈਂ ਖਲਾਰਾ ਹਮੇਸ਼ਾ ਨਾ ਨਾਲ ਦੀ ਨਾਲ ਹੀ ਚੱਕਦੀ ਹੁੰਦੀ, ਤਾਂ ਕਿ ਫਿਰ ਬਾਅਦ ਚੋਂ ਦਿੱਕਤ ਨਹੀਂ ਆਉਂਦੀ ਹੁੰਦੀ। ਵਾਹਿਗੁਰੂ। ਚਾਕੂ ਹੀ ਉਲਝ ਜਾਂਦਾ ਮੇਰਾ, ਇਹ ਕਿੱਥੇ ਲੱਗ ਜਾਂਦਾ। ਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਕੱਟ ਦਾਂਗੇ ਜੀ ਆਪਣੇ ਟਮਾਟਰ ਵੀ ਵਿੱਚ ਹੀ ਕੱਟ ਦਾਂਗੇ। ਜੇਕਰ ਜਲਦੀ ਹੋਵੇ ਨਾ, ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਦੇਖਿਓ ਦਾਲ, ਬਲਕਿ ਜਲਦੀ ਵਾਲੀ ਜਿਵੇਂ ਚੀਜ਼ ਬਣੀ ਹੋਵੇ ਨਾ, ਦੇਖਿਓ ਕੁਦਰਤੀ ਆਪਣੀ ਸਵਾਦ ਬਣਦੀ ਹੈ। ਆਪਾਂ ਸੋਚਦੇ ਹਾਂ ਨਾ ਵੀ ਨਾਲੇ ਘੱਟ ਤੇਲ ਵੀ ਲੱਗਦਾ, ਨਾਲੇ ਘੱਟ ਟਾਈਮ ਵੀ ਲੱਗਦਾ, ਟਾਈਮ ਦੀ ਬੱਚਤ ਵੀ ਹੋ ਜਾਂਦੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਣਾ ਇਹ ਤੜਕਾ ਕੱਟ ਗਿਆ। ਲਓ ਜੀ, ਹੁਣ ਬਹੁਤ ਜਲਦੀ ਸਾਡਾ ਪਿਆਜ਼ ਭੁੱਜ ਜਾਣਗੇ, ਠੀਕ ਹੈ ਜੀ। ਫਿਰ ਆਪਾਂ ਹੁਣ ਪਾਵਾਂਗੇ ਆਪਣੇ ਟੇਸਟ ਅਨੁਸਾਰ ਇਹਦੇ ਵਿੱਚ ਨਮਕ, ਥੋੜ੍ਹੀਆਂ ਜਿਹੀਆਂ ਮਿਰਚਾਂ, ਥੋੜ੍ਹੀ ਜਿਹੀ ਹਲਦੀ, ਠੀਕ ਹੈ ਜੀ। ਮੌਸਮ ਹੁਣ ਬਹੁਤ ਸੋਹਣਾ ਸੋਹਣਾ ਹੋ ਗਿਆ। ਇਹਦੇ ਵਿੱਚ ਨਾ ਪੀਸਿਆ ਹੋਇਆ ਲਸਣ ਤੇ ਅਦਰਕ ਦਾ ਮੈਂ ਨਮਕ ਬਣਾ ਕੇ ਰੱਖਿਆ ਹੋਇਆ, ਉਹ ਪਾਓ ਨਾ, ਬਹੁਤ ਟੇਸਟੀ ਹੁੰਦਾ। ਜਿਵੇਂ ਅੱਜ ਕੱਲ੍ਹ ਅਦਰਕ ਕਈ ਵਾਰੀ ਨਹੀਂ ਮਿਲਦਾ ਨਾ, ਤੇ ਇਹ ਵਾਲਾ ਤੁਸੀਂ ਪੀਸ ਕੇ ਰੱਖ ਸਕਦੇ ਹੋ। ਮੈਂ ਪਹਿਲਾਂ ਵੀ ਕਈ ਵੀਡੀਓ 'ਚ ਦੱਸਦੀ ਹੁੰਦੀ ਹਾਂ ਕਿ ਮੈਂ ਹਮੇਸ਼ਾ ਪੀਹ ਕੇ ਰੱਖ ਲੈਂਦੀ ਹੁੰਦੀ ਹਾਂ। ਦਾਲ ਮੈਂ ਪਹਿਲਾਂ ਧੋ ਕੇ ਰੱਖ ਲਈ ਸੀ। ਤੇ ਲਓ ਜੀ, ਇੱਧਰ ਕਰੇਲੇ ਸਾਡੇ ਹੋ ਗਏ ਨੇ ਫਰਾਈ। ਗੈਸ ਕਰ ਦਿੰਦੇ ਹਾਂ ਹੁਣ ਆਪਾਂ ਬੰਦ। ਆ ਦੇਖੋ ਜੀ, ਤੇਲ ਵਿੱਚੋਂ ਕੱਢਣੇ ਵੀ ਸੌਖੇ ਹੋ ਜਾਂਦੇ ਜਦ ਤੱਕ ਇਹਨਾਂ ਦਾ ਪੂੰਛ ਫੜ ਕੇ ਇੱਦਾਂ ਕੱਢ ਲਓ। ਹੁਣ ਇਹ ਜਦ ਤੱਕ ਆਪਣੇ ਠੰਡੇ ਹੋਣਗੇ, ਠੀਕ ਹੈ ਜੀ, ਤਦ ਤੱਕ ਆਪਾਂ ਆਪਣਾ ਇਹਨਾਂ ਦਾ ਮਸਾਲਾ ਤਿਆਰ ਕਰ ਲਾਂਗੇ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਸਾਨੂੰ ਫਰਾਈ ਚੰਗੇ ਲੱਗਦੇ ਆ। ਫਰਾਈ ਤਾਂ ਚੰਗੇ ਲੱਗਦੇ ਆ ਜੀ, ਜਿਨ੍ਹਾਂ ਨੂੰ ਬਿਲਕੁਲ ਤੇਲ ਘਿਓ ਬੰਦ ਹੁੰਦਾ ਨਾ, ਮੈਨੂੰ ਪਤਾ ਉਹਨਾਂ ਲਈ ਬੋਇਲਡ ਬਹੁਤ ਵਧੀਆ ਕਰੇਲੇ ਹੁੰਦੇ ਆ। ਮੇਰੀ ਬੇਟੀ ਹੁਣ ਅਜੇ, ਬੇਟੀ ਦੇ ਹੁਣ ਲੀਵਰ 'ਚ ਪ੍ਰੋਬਲਮ ਆ ਗਈ ਸੀ ਥੋੜ੍ਹੀ ਜਿਹੀ, ਉਹਨੂੰ ਸਾਰਾ ਕੁਝ ਬਿਲਕੁਲ ਓਇਲੀ ਬੰਦ ਕਰ ਦਿੱਤਾ ਸੀਗਾ। ਇਸ ਕਰਕੇ ਇਹ ਚੀਜ਼ਾਂ ਤਾਂ ਕਹਿ ਦਿੰਦੇ ਆਪਾਂ ਵੀ ਆਪਾਂ ਨੂੰ ਨਹੀਂ ਖਾਣੀਆਂ ਚਾਹੀਦੀਆਂ। ਮੈਂ ਤਾਂ ਵੀਡੀਓ ਬਣਾਉਂਦੀ ਹੁੰਦੀ ਆ ਵੀ ਜਿਨ੍ਹਾਂ ਦੇ ਲਈ ਬੰਦ ਹੈ ਨਾ, ਤੁਸੀਂ ਇਹ ਬੋਇਲਡ ਹੋਈ ਵੀ ਚੀਜ਼ਾਂ ਬਣਾ ਕੇ ਦੇਖਿਓ, ਠੀਕ ਹੈ ਜੀ। ਲਓ ਜੀ, ਹੁਣ ਇਹਦੇ 'ਚ ਆਪਾਂ ਪਾ ਦਿੰਦੇ ਆਪਣੀ ਦਾਲ।
ਸਾਡੇ ਦਾਲ ਦਾ ਕੰਮ ਨਿਬੜ ਗਿਆ। ਹੁਣ ਆਪਾਂ ਕਰ ਲਾਂਗੇ ਜੀ ਉਧਰ ਆਪਣੇ ਕਰੇਲਿਆਂ ਦੀ ਤਿਆਰੀ। ਤੇ ਲਓ ਜੀ, ਇੱਧਰ ਆਪਾਂ ਹੁਣ ਆਪਣੇ ਕਰ ਦਿੰਦੇ ਹਾਂ ਜੀ ਬੰਦ ਇਹਨੂੰ ਕੁੱਕਰ ਨੂੰ। ਬਸ ਇੱਕ ਸੀਟੀ ਵੱਜੇਗੀ ਤੇ ਇਹਨੂੰ ਧਰ ਦਿੰਦੇ ਹਾਂ ਜੀ ਆਪਾਂ ਪਿਛਲੇ ਗੈਸ ਤੇ, ਠੀਕ ਹੈ? ਕਿਉਂਕਿ ਹੁਣ ਇੱਥੇ ਆਪਾਂ ਬਣਾਵਾਂਗੇ ਜੀ ਆਪਣੇ ਕਰੇਲੇ। ਤਦ ਤੱਕ ਆਪਾਂ ਆਪਣਾ ਮਸਾਲਾ ਤਿਆਰ ਕਰ ਲੈਂਦੇ ਹਾਂ। ਤੇ ਲਓ ਜੀ, ਇੱਧਰ ਆਪਾਂ ਹੁਣ ਕਰਾਂਗੇ ਜੀ ਮਸਾਲਾ ਤਿਆਰ, ਠੀਕ ਹੈ ਜੀ। ਇਹ ਆਪਾਂ ਮਸਾਲਾ ਤਿਆਰ ਕਰਨ ਲੱਗੇ ਹਾਂ ਆਪਣਾ ਕਰੇਲਿਆਂ ਦਾ। ਕਰੇਲਿਆਂ ਦੇ ਲਈ ਜਦੋਂ ਵੀ ਮਸਾਲਾ, ਅੱਵਲ ਤਾਂ ਮੈਂ ਵੈਸੇ ਪਤਾ ਕੀ ਕਰਦੀ, ਜਦੋਂ ਸਬਜ਼ੀ ਬਣਾਉਣੀ ਹੁੰਦੀ ਆ ਨਾ, ਮੈਂ ਹਮੇਸ਼ਾ ਆਪਣਾ ਮਸਾਲਾ ਖੂਬ ਸਾਰਾ ਤਿਆਰ ਕਰਕੇ ਰੱਖਦੀ ਹੁੰਦੀ ਆ। ਮੈਨੂੰ ਬਹੁਤ ਵਧੀਆ ਲੱਗਦਾ। ਫਿਰ ਇਦਾਂ ਹੀ ਜੇਕਰ ਤੁਹਾਨੂੰ ਜਲਦੀ ਹੋਵੇ ਨਾ, ਉਹ ਮਸਾਲਾ ਯੂਜ਼ ਕਰਕੇ ਰੱਖ ਲਓ, ਭੁੰਨ ਕੇ ਰੱਖ ਲਿਆ ਕਰੋ ਮਸਾਲੇ ਨੂੰ। ਜਦੋਂ ਤੁਸੀਂ ਫ੍ਰੀ ਹੁੰਦੇ ਹੋ, ਉਹ ਵਾਲਾ ਮਸਾਲਾ ਫਰਿੱਜ ਦੇ ਵਿੱਚ ਰੱਖ ਦਿਓ, ਕੋਈ ਖਰਾਬ ਨਹੀਂ ਹੁੰਦਾ, ਠੀਕ ਹੈ ਜੀ। ਆਹ ਲਓ ਜੀ, ਆਪਾਂ ਇਦਾਂ ਹੁਣ ਮਸਾਲਾ ਆਪਣਾ ਤਿਆਰ ਕਰ ਲਾਂਗੇ। ਜਿੰਨਾ ਸਾਡੇ ਕੋਲ ਕਰੇਲਿਆਂ 'ਚ ਯੂਜ਼ ਆ ਜਾਏਗਾ ਰੱਖ ਲਾਂਗੇ, ਬਾਕੀ ਆਪਣੀ ਸਬਜ਼ੀ ਲਈ ਕੰਮ ਆ ਜਾਏਗਾ। ਇਹਨੂੰ ਕਰ ਲੈਂਦੇ ਆ ਗ੍ਰਾਈਂਡ। ਮੇਰੀ ਭੈਣ ਨੇ ਪੁੱਛਿਆ ਸੀ ਇੱਕ ਨੇ ਕਮੈਂਟ ਕਰਕੇ, ਤੁਹਾਡਾ ਚੋਪਰ, ਮੈਂ ਬਹੁਤ ਵਾਰੀ ਦੱਸ ਦਿੱਤਾ ਜੀ, ਇਹ ਮੇਰਾ ਚੋਪਰ 1100 ਰੁਪਏ ਦਾ ਆਇਆ ਸੀਗਾ, ਹੁਣ ਇਹ 900 ਰੁਪਏ ਦਾ ਤੁਹਾਨੂੰ ਮਿਲ ਜਾਏਗਾ। ਆਨਲਾਈਨ ਨਹੀਂ ਮੰਗਵਾਇਆ ਮੈਂ, ਕਿਸੇ ਸ਼ਾਪ ਤੋਂ, ਬਰਾੜੇ ਤੋਂ, ਤੁਸੀਂ ਦੇਖੀ ਹੋਣੀ ਮੇਰੀ ਵੀਡੀਓ, ਮੈਂ ਆਪਣੇ ਮਾਇਕੇ ਤੋਂ ਗਈ ਸੀ ਨਾ। ਜੀ ਇੱਧਰ ਮਸਾਲਾ ਸਾਡਾ ਬਿਲਕੁਲ ਬਣ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਹੁਣ ਆਪਾਂ ਤੇਲ ਜਿਹੜਾ ਕਰੇਲਿਆਂ ਵਾਲਾ ਬਚਿਆ ਸੀ, ਮੈਂ ਥੋੜਾ ਹੀ ਪਾਇਆ ਸੀ, ਹੁਣ ਇਹਦੇ ਵਿੱਚ ਆਪਾਂ ਸਾਰਾ ਮਸਾਲਾ ਆਪਣਾ ਬਿਲਕੁਲ ਭੁੰਨ ਲਾਂਗੇ, ਠੀਕ ਹੈ ਜੀ। ਮਸਾਲਾ ਮੈਂ ਖੂਬ ਸਾਰਾ, ਤੁਹਾਨੂੰ ਦੱਸ ਹੀ ਰਹੀ ਹਾਂ ਕਿ ਮੈਂ ਪਹਿਲਾਂ ਹੀ ਭੁੰਨ ਕੇ ਰੱਖ ਲਾਂਗੀ, ਕਿਉਂਕਿ ਜਦੋਂ ਵੀ ਕੋਈ ਜਲਦੀ ਹੋਵੇ ਯੂਜ਼ ਆਉਂਦਾ ਹੈ। ਤੇ ਆ ਦੇਖੋ ਜੀ, ਆਪਣਾ ਮਸਾਲਾ ਹੁਣ ਭੁੱਜ ਜਾਏਗਾ। ਇਹ ਚੀਜ਼ਾਂ ਤਾਂ ਗਰਮੀ ਦੇ ਵਿੱਚ ਬਹੁਤ ਵਧੀਆ ਹੁੰਦਾ ਹੈ, ਜਿਵੇਂ ਆਪਣਾ ਮਸਾਲਾ ਐਡਵਾਂਸ ਰੱਖ ਲੈਣਾ, ਲਸਣ ਛਿੱਲ ਕੇ ਆਪਾਂ ਪੀਹ ਕੇ ਰੱਖ ਲਓ। ਜੇ ਤੁਹਾਨੂੰ ਲੱਗਦਾ ਨਾ ਲਸਣ ਪੀਸਿਆ ਹੋਇਆ ਤੁਹਾਨੂੰ ਦਿੱਕਤ ਦਿੰਦਾ ਹੈ, ਲਸਣ ਨੂੰ ਤੁਸੀਂ ਪੀਸ ਕੇ ਨਾ ਸੁਕਾ ਕੇ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਲਸਣ, ਅਦਰਕ ਤੇ ਨਮਕ ਪੀਸ ਕੇ ਰੱਖ ਲਓ, ਉਹ ਵੀ ਤੁਹਾਡੇ ਬਹੁਤ ਵਧੀਆ ਕੰਮ ਆਏਗਾ। ਲਓ ਜੀ, ਇੱਧਰ ਹੁਣ ਆਪਾਂ ਭੁੰਨਾਂਗੇ ਮਸਾਲਾ। ਜਦ ਤੱਕ ਹੁਣ ਸਾਡਾ ਇਹ ਮਸਾਲਾ ਭੁੱਜੇਗਾ ਜੀ, ਮੈਂ ਹੁਣ ਗੁੰਨ ਕੇ ਆਪਣਾ ਰੱਖ ਲੂੰਗੀ ਆਟਾ, ਜਿਹੜਾ ਥੋੜਾ ਬਹੁਤ ਖਲਾਰਾ ਭਾਂਡਿਆਂ ਦਾ ਪੈ ਗਿਆ, ਨਾਲ ਦੀ ਨਾਲ ਸਾਂਭ ਲੂੰਗੀ। ਮੈਂ ਇਹ ਨਹੀਂ ਕਰਦੀ ਹੁੰਦੀ ਕਿ ਇੱਕ ਮਸਾਲਾ ਭੁੰਨਣਾ ਤੇ ਮਸਾਲੇ ਤੇ ਹੀ ਆਪਣਾ ਟਾਈਮ ਵੇਸਟ ਕਰਨਾ। ਮੈਂ ਨਾਲ ਦੀ ਨਾਲ ਆਪਣੇ ਰਸੋਈ ਵਿੱਚ ਵੜ ਕੇ ਨਾ ਆਪਣੇ 10 ਕੰਮ ਨਿਬੇੜੀ ਦੇ ਆ, ਕਿਉਂਕਿ ਵੜਨਾ ਤੇ ਹੈ ਹੀ ਰਸੋਈ ਵਿੱਚ, ਖੜਨਾ ਵੀ ਹੈ, ਕਿਉਂ ਨਾ ਆਪਾਂ ਆਪਣੇ ਸਾਰੇ ਕੰਮ ਹੀ ਨਿਬੇੜ ਲਈਏ। ਇਸੇ ਤਰੀਕੇ ਨਾਲ ਤੁਸੀਂ ਵੀ ਫਟਾਫਟ ਕੋਸ਼ਿਸ਼ ਕਰਿਆ ਕਰੋ ਕਿ ਗਰਮੀ 'ਚ ਖੜੇ ਹੋਣ ਦੀ ਬਜਾਏ ਨਾ ਜਿੰਨਾ ਹੋ ਸਕੇ ਆਪਣਾ ਫੁਰਤੀਲੀ ਨਾਲ ਕੰਮ ਕਰੋ, ਆਪਣੀ ਦੇਹ ਨੂੰ ਫਿਰ ਰੈਸਟ ਦਿਓ। ਲਓ ਜੀ, ਇੱਧਰ ਭੁੱਜੇਗਾ ਮਸਾਲਾ, ਤਦ ਤੱਕ ਆਪਾਂ ਆਪਣਾ ਪਹਿਲਾਂ ਭਾਂਡੇ ਮਾਂਜ ਲੈਂਦੇ ਹਾਂ।
ਜੀ ਇੱਧਰ ਸਾਡਾ ਮਸਾਲਾ ਹੁਣ ਭੁੱਜੇਗਾ, ਠੀਕ ਹੈ ਜੀ, ਜਦ ਤੱਕ ਆਪਾਂ ਆਪਣੇ ਖਲਾਰਾ ਸਾਂਭਤਾ, ਠੀਕ ਹੈ। ਹੁਣ ਆਪਾਂ ਆਟਾ ਗੁੰਨ ਲਾਂਗੇ। ਮੇਰੇ ਇਦਾਂ ਹੀ ਹੁੰਦਾ ਕਿ ਆਪਣਾ ਜਿੰਨਾ ਕੰਮ ਨਿਬੜ ਜੇ ਓਨਾ ਹੀ ਵਧੀਆ। ਕੁਛ ਗਰਮੀ ਲੱਗਦੀ ਹੈ, ਰਸੋਈ ਦੇ ਵਿੱਚ ਵੜ ਜਾਓ ਨਾ ਤੇ ਗਰਮੀ, ਸਰਦੀ ਦੇ ਵਿੱਚ ਮਨ ਕਰਦਾ ਜਿੰਨਾ ਮਰਜ਼ੀ ਕੰਮ ਕਰੀ ਜਾਓ, ਬਸ ਗਰਮੀ 'ਚ ਇਦਾਂ ਹੁੰਦਾ ਥੋੜਾ ਕੰਮ ਕਰਕੇ ਆਪਣੇ ਪੱਖਿਆਂ ਥੱਲੇ ਬਹਿ ਜਾਓ। ਲਓ ਜੀ, ਇੱਧਰ ਆਪਾਂ ਆਪਣਾ ਆਟਾ ਗੁੰਨ ਲੈਂਦੇ ਹਾਂ, ਮਸਾਲਾ ਭੁੱਜੇਗਾ, ਕਰੇਲੇ ਵੀ ਬਣ ਜਾਣਗੇ, ਦਾਲ ਵੀ ਬਣ ਜਾਏਗੀ। ਤੇ ਬਾਕੀ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਪਿਆਰਾ ਜਿਹਾ ਲਾਈਕ ਕਰਿਆ ਕਰੋ। ਇੰਨੇ ਸੋਹਣੀਆਂ ਸੋਹਣੇ ਕਈ ਵਾਰੀ ਭੈਣਾਂ ਕਮੈਂਟ ਕਰਦੀਆਂ, ਬੜਾ ਮਨ ਖੁਸ਼ ਹੁੰਦਾ। ਸਾਰੇ ਜਣੇ ਜਿੰਨੇ ਤੁਸੀਂ ਵੀਡੀਓ ਦੇਖਦੇ ਹੁੰਦੇ, ਮੈਨੂੰ ਲਾਈਕ ਨਹੀਂ ਦਿੰਦੇ, ਪਤਾ ਨਹੀਂ ਕੀ ਪ੍ਰੋਬਲਮ, ਮੈਨੂੰ ਸਮਝ ਨਹੀਂ ਆਉਂਦੀ ਕੀ ਗੱਲ ਕੀ ਹੈ। ਕੋਈ ਕਮੀ ਹੁੰਦੀ ਹੈ ਤਾਂ ਸਗੋਂ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ, ਪਸੰਦ ਆਈ ਜਾਂ ਨਾ ਆਈ, ਕੁਛ ਤਾਂ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਮੇਰੀ ਵੀਡੀਓ ਦੇ ਬਾਰੇ। ਤੇ ਲਓ ਜੀ, ਇੱਧਰ ਆਪਣਾ ਆਟਾ ਗੁੱਝ ਗਿਆ, ਆਪਾਂ ਆਟਾ ਰੱਖ ਦਿੰਦੇ ਆ। ਤੇ ਲਓ ਜੀ, ਇੱਧਰ ਹੁਣ ਆਪਾਂ ਪਾ ਦਿੰਦੇ ਆ। ਦੇਖੋ, ਸਾਡਾ ਮਸਾਲਾ ਬਿਲਕੁਲ ਭੁੱਜ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਹੁਣ ਆਪਾਂ ਆਪਣੇ ਟੇਸਟ ਅਨੁਸਾਰ ਇਹਦੇ ਵਿੱਚ ਪਾ ਦਿੰਦੇ ਆ ਜੀ ਨਮਕ ਮਿਰਚ ਵਗੈਰਾ। ਤੇ ਲਓ ਜੀ, ਇੱਧਰ ਹੁਣ ਆਪਾਂ ਆਪਣੇ ਟੇਸਟ ਅਨੁਸਾਰ ਪਾ ਦੇਣਾ ਮਸਾਲੇ ਦੇ ਵਿੱਚ ਨਮਕ, ਕਿਉਂਕਿ ਮਸਾਲਾ ਮੇਰੇ ਕੋਲ ਜ਼ਿਆਦਾ ਹੈ ਤੇ ਮੈਂ ਨਮਕ, ਸੌਰੀ, ਜ਼ਿਆਦਾ ਪਾਉਂਗੀ, ਠੀਕ ਹੈ ਜੀ। ਵਿੱਚੋਂ ਕੱਢਣਾ ਹੈ ਨਾ, ਥੋੜੀ ਜਿਹੀ ਹਲਦੀ, ਥੋੜੀਆਂ ਜਿਹੀਆਂ ਮਿਰਚਾਂ ਤੇ ਅਦਰਕ ਤੇ ਲਸਣ ਵਾਲਾ ਜਿਹੜਾ ਮੈਂ ਬਣਾਇਆ ਹੋਇਆ, ਠੀਕ ਹੈ ਜੀ, ਉਹ ਥੋੜਾ ਜਿਹਾ ਧਨੀਆ, ਥੋੜਾ ਜਿਹਾ ਅਮਚੂਰ ਜ਼ਰੂਰ ਪਾਇਆ ਕਰੋ। ਜੇਕਰ ਤੁਹਾਡੇ ਕੋਲ ਕੱਚੀ ਅੰਬੀ ਤੇ ਕੱਚੀ ਅੰਬੀ ਵੀ ਪਾ ਸਕਦੇ ਹੋ ਤੁਸੀਂ, ਤੇ ਕਾਲੀ ਮਿਰਚ ਪਾ ਲਓ ਤੇ ਹੋਰ ਜ਼ਿਆਦਾ ਵਧੀਆ ਹੋ ਜਾਏਗਾ, ਠੀਕ ਹੈ ਜੀ। ਬਹੁਤ ਵਧੀਆ ਵਧੀਆ ਚੀਜ਼ਾਂ, ਜੇਕਰ ਤੁਸੀਂ ਹਿੰਗ ਪਾਣਾ ਚਾਹੋ, ਹਿੰਗ ਵੀ ਪਾ ਸਕਦੇ ਹੋ। ਬਾਕੀ ਮਸਾਲੇ ਤੁਸੀਂ ਆਪਣੇ ਟੇਸਟ ਅਨੁਸਾਰ ਜਿੱਦਾਂ ਖਾਂਦੇ ਹੋ ਜੀ, ਉੱਦਾਂ ਹੀ ਆਪਣੇ ਬਣਾ ਲਓ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਜੀ। ਸਾਡਾ ਮਸਾਲਾ ਵਧੀਆ ਤਰੀਕੇ ਨਾਲ ਭੁੱਜ ਜਾਏਗਾ। ਮਸਾਲਾ ਥੱਲੇ ਨਾ ਲੱਗੇ, ਹਲਕਾ ਜਿਹਾ ਪਾਣੀ ਪਾ ਕੇ ਵੀ ਭੁੰਨ ਸਕਦੇ ਹੋ। ਤੇ ਲਓ ਜੀ, ਆਹ ਦੇਖੋ ਜੀ, ਮਸਾਲਾ ਸਾਡਾ ਬਿਲਕੁਲ ਭੁੱਜ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਆਪਾਂ ਹੁਣ ਗੈਸ ਨੂੰ ਕਰ ਦਿੰਦੇ ਆ ਜੀ ਬੰਦ, ਤਾਂ ਕਿ ਇਹ ਠੰਡਾ ਹੋ ਜਾਵੇ। ਜੇਕਰ ਤੁਸੀਂ ਗਰਮ ਭਰਨਾ ਨਾ, ਜਿਵੇਂ ਨਹੀਂ ਆਪਣੇ ਕੋਲ ਟਾਈਮ ਹੈਗਾ, ਤੇ ਤੁਸੀਂ ਚਮਚ ਦੀ ਸਹਾਇਤਾ ਦੇ ਨਾਲ ਨਾ ਇਹਨੂੰ ਭਰ ਸਕਦੇ ਹੋ, ਠੀਕ ਹੈ। ਆਪਣੇ ਕਰੇਲੇ ਤੁਸੀਂ ਲੈਣੇ, ਇੱਦਾਂ ਫੜਨੇ ਆ, ਠੀਕ ਹੈ, ਆਪਣਾ ਚਮਚ ਲੈਣਾ, ਇੱਦਾਂ ਭਰ ਦੇਣਾ ਇਹਨੂੰ। ਇਹ ਵਾਲਾ ਜਿਵੇਂ ਬਿਨਾਂ ਧਾਗੇ, ਕਈ ਪਹਿਲਾਂ ਬੀਬੀਆਂ ਪਤਾ ਕੀ ਕਰਦੀਆਂ ਹੁੰਦੀਆਂ ਸੀ, ਧਾਗੇ ਲਪੇਟਦੀਆਂ ਹੁੰਦੀਆਂ ਸੀ। ਜੇਕਰ ਆਪਾਂ ਕਰੇਲੇ ਪਹਿਲਾਂ ਫਰਾਈ ਕਰ ਲੈਂਦੇ ਆ ਨਾ, ਫਿਰ ਸਾਨੂੰ ਧਾਗੇ ਲਪੇਟਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਆਹ ਲਓ ਜੀ, ਤੇ ਆਹ ਦੇਖੋ ਜੀ, ਆਪਾਂ ਇਦਾਂ ਹੀ ਹੁਣ ਆਪਣੇ ਸਾਰੇ ਕਰੇਲਿਆਂ ਨੂੰ ਭਰ ਲੈਣਾ ਬਿਲਕੁਲ।
ਕੋਈ ਟਾਈਮ ਵੀ ਨਹੀਂ ਲੱਗੇਗਾ ਤੁਹਾਨੂੰ ਤੇ ਨਾਲੇ ਕਰੇਲੇ ਤੁਸੀਂ ਇੱਦਾਂ ਹੀ ਖਾ ਸਕਦੇ। ਜਿੰਨਾ ਖੂਬ ਮਸਾਲਾ ਭਰਿਆ ਜਾਵੇ ਨਾ, ਓਨੇ ਹੀ ਵਧੀਆ ਲੱਗਦੇ। ਤੇ ਤੇਲ ਕੋਸ਼ਿਸ਼ ਕਰਿਆ ਕਰੋ, ਜਦੋਂ ਮਸਾਲਾ ਭੁੰਨਦੇ ਆ ਨਾ, ਘੱਟ ਪਾਇਆ ਕਰੋ, ਕਿਉਂਕਿ ਇਹਦੇ ਵਿੱਚ ਨਾ ਤੇਲ ਫਰਾਈ ਕੀਤਾ ਹੋਇਆ ਜ਼ਿਆਦਾ ਹੁੰਦਾ। ਠੀਕ ਹੈ ਜੀ। ਆਹ ਦੇਖੋ ਜੀ, ਤੁਸੀਂ ਦੇਖੋ, ਆਹ ਦੇਖੋ, ਸਾਰੇ ਕਰੇਲੇ ਭਰ ਗਏ, ਬਿਲਕੁਲ ਨਰਮ ਤੇ ਸੌਫਟ ਰਹਿਣਗੇ। ਫਿਰ ਤੁਸੀਂ ਚਾਹੋ, ਇਹ ਹੁਣ ਜਿੰਨਾ ਮੇਰਾ ਮਸਾਲਾ ਬਚ ਗਿਆ, ਮੈਂ ਤੇ ਆਪਣਾ ਸੰਭਾਲ ਲਾਂਗੀ, ਚਾਹੇ ਮੈਂ ਇਹਨੂੰ ਯੂਜ਼ 'ਚ ਲੈ ਆਵਾਂਗੀ ਬਾਅਦ 'ਚ। ਇਹਨੂੰ ਮੈਂ ਠੰਡਾ ਹੋਣ ਤੇ ਨਾ ਫਰਿੱਜ ਦੇ ਵਿੱਚ ਰੱਖ ਲੈਂਦੀ ਹੁੰਦੀ ਹਾਂ। ਠੀਕ ਹੈ ਜੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਮਸਾਲੇ ਸਾਡੇ, ਆਹ ਕਰੇਲੇ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਭਰ ਗਏ ਆ। ਆਹ ਦੇਖ, ਕਿੰਨੇ ਸੋਹਣੇ ਲੱਗ ਰਹੇ ਆ ਨਾ, ਦੇਖਣੇ 'ਚ ਵੀ ਬਹੁਤ ਵਧੀਆ ਲੱਗ ਰਿਹਾ। ਤੇ ਜਿਹੜੇ ਜਿਹੜਿਆਂ ਨੂੰ ਮਤਲਬ ਫੇਵਰੇਟ ਹੁੰਦੇ ਆ ਨਾ, ਕਰੇਲੇ ਖਾਣ ਦੇ ਸ਼ੌਕੀਨ ਹੁੰਦੇ ਆ ਜਿਨ੍ਹਾਂ ਦੇ, ਉਹ ਬੜੇ ਮਤਲਬ ਖੁਸ਼ ਹੁੰਦੇ ਆ। ਮੈਨੂੰ ਤੇ ਬਹੁਤ ਵਧੀਆ ਲੱਗਦੇ, ਮੈਂ ਹਮੇਸ਼ਾ ਕਰੇਲੇ ਇੱਦਾਂ ਹੀ ਬਣਾਉਂਦੀ, ਇੱਦਾਂ ਹੀ ਖਾਂਦੀ ਹਾਂ, ਠੀਕ ਹੈ ਜੀ। ਬਾਕੀ ਜੇਕਰ ਤੁਸੀਂ ਚਾਹੋ, ਇਹਨੂੰ ਥੋੜ੍ਹੀ ਭਾਫ 'ਚ ਰੱਖ ਸਕਦੇ ਹੋ। ਸਾਡਾ ਹੁਣ ਇੱਦਾਂ ਹੀ ਮਸਾਲਾ ਬਚ ਗਿਆ, ਹੁਣ ਸਾਰੇ ਮਸਾਲੇ ਨੂੰ ਮੈਂ ਇੱਦਾਂ ਹੀ ਕੱਢ ਕੇ ਰੱਖ ਲੈਂਦੀ ਹਾਂ। ਫਿਰ ਥੋੜ੍ਹੀ ਜਿਹੀ ਭਾਫ ਦੇ ਵਿੱਚ ਇਹਨੂੰ ਰੱਖ ਦਾਂਗੇ। ਜੇਕਰ ਵੈਸੇ ਕੱਚਾ, ਵੈਸੇ ਤਾਂ ਫਰਾਈ ਕੀਤੇ ਹੋਏ ਕੋਈ ਕਰੇਲਾ ਕੱਚਾ ਨਹੀਂ। ਦੇਖੋ ਜੀ, ਹੁਣ ਆਪਾਂ ਇਹਨੂੰ ਹਲਕਾ ਜਿਹਾ ਖਾਲੀ ਕੜਾਹੀ ਕਰ ਲਈਏ, ਠੀਕ ਹੈ ਜੀ। ਆਪਣੇ ਕਰੇਲੇ ਇੱਦਾਂ ਹੀ ਰੱਖ ਦੇਣੇ ਆ। ਜੇਕਰ ਤੁਹਾਨੂੰ ਲੱਗੇ ਨਾ ਤੁਸੀਂ ਥੋੜ੍ਹੇ ਜਿਹੇ ਭਾਫ ਦੇ ਵਿੱਚ ਰੱਖਣੇ ਆ ਤੇ ਰੱਖ ਸਕਦੇ ਹੋ। ਆਹ ਦੇਖੋ ਜੀ, ਆਹ ਦੇਖੋ ਜੀ, ਲਓ ਜੀ, ਹੁਣ ਇਹਨੂੰ ਆਪਾਂ ਢੱਕ ਦਿੰਨੇ ਆ, ਠੀਕ ਹੈ ਜੀ। ਔਰ ਬਿਲਕੁਲ ਗੈਸ ਕਰ ਦਾਂਗੇ ਸਿਮ ਤੇ, 5 ਕੁ ਮਿੰਟ ਇਹਨੂੰ ਭਾਫ ਰੱਖਦੇ, ਤਦ ਤੱਕ ਆਪਾਂ ਆਪਣੇ ਬਸ ਇਹ ਸਾਡੇ ਕਰੇਲੇ ਬਣ ਕੇ ਹੋ ਗਏ ਤਿਆਰ। ਇਹ ਮਸਾਲਾ ਆਪਾਂ ਫਰਿੱਜ 'ਚ ਰੱਖ ਲਾਂਗੇ। ਇਹ ਮਸਾਲੇ ਨੂੰ ਆਪਾਂ ਜਿਸ ਤਰ੍ਹਾਂ ਮਰਜ਼ੀ ਆਪਣੇ ਯੂਜ਼ 'ਚ ਲਿਆ ਸਕਦੇ ਹਾਂ, ਠੀਕ ਹੈ ਜੀ। ਬਾਕੀ ਭਾਂਡੇ ਮਾਂਜ ਕੇ ਵੀਡੀਓ ਦਾ ਕਰਦੇ ਐਂਡ, ਕਿਉਂਕਿ ਵੀਡੀਓ ਲੰਬਾ ਹੋ ਜਾਂਦਾ ਬਹੁਤ ਜ਼ਿਆਦਾ, ਤੇ ਇੱਦਾਂ ਹੀ ਆਪਣਾ ਪਿਆਰ। ਲਓ ਜੀ, ਆਪਾਂ ਸਾਰੇ ਕੰਮ ਨਿਬੇੜ ਲਏ ਸੀ, ਕਰੇਲਿਆਂ ਦੀ ਸਬਜ਼ੀ ਵੀ ਬਣ ਗਈ, ਦਾਲ ਵੀ ਬਣ ਗਈ, ਠੀਕ ਹੈ ਜੀ। ਹੁਣ ਆਪਾਂ, ਮੈਂ ਕਿਹਾ ਚਲੋ ਜਿਹੜੇ ਭਾਂਡੇ ਆ ਸਾਫ਼ ਕਰ ਲਈਏ, ਫੁਲਕੇ ਆਪਾਂ ਆਰਾਮ ਨਾਲ ਬਣਾਵਾਂਗੇ। ਦੇਖ ਲਓ, ਸਵੇਰੇ ਜਿੰਨੇ ਮਰਜ਼ੀ ਭਾਂਡੇ ਮਾਂਜ ਲਓ, ਕੰਮ ਕਰਦਿਆਂ ਕਰਦਿਆਂ ਸਾਡੇ ਭਾਂਡੇ ਛੋਟੇ ਛੋਟੇ ਫੇਰ ਇਕੱਠੇ ਹੋ ਜਾਂਦੇ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਠੀਕ ਹੈ ਜੀ। ਪਿਆਰੇ ਪਿਆਰੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਜੋ ਜੋ ਮੇਰੀ ਵੀਡੀਓ ਨੂੰ ਦੇਖਦੇ ਆ ਨਾ, ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰਕੇ ਜਾਣਾ ਤੇ ਲਾਈਕ ਜ਼ਰੂਰ ਕਰਨਾ, ਜਿੰਨੇ ਭੈਣ ਭਰਾ ਮੇਰੀ ਵੀਡੀਓ ਨੂੰ ਦੇਖ ਰਹੇ ਆ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਕਿੱਦਾਂ ਦੀ ਲੱਗਦੀ ਮੇਰੀ ਵੀਡੀਓ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਣਾ। ਮੈਂ ਕਿਹਾ ਚਲੋ ਪਹਿਲਾਂ ਭਾਂਡੇ ਧੋ ਦਿੰਦੀ ਹਾਂ, ਫਿਰ ਆਰਾਮ ਨਾਲ ਮਾਂਜ ਕੇ ਆਪਾਂ ਆਪਣੇ ਕੰਮਾਂ ਤੋਂ ਹੋ ਜਾਂਗੇ ਫ੍ਰੀ। ਜਦੋਂ ਵੀ ਰੋਟੀ ਖਾਣਗੇ, ਹਮੇਸ਼ਾ ਮੈਂ ਇੱਦਾਂ ਹੀ ਕਰਦੀ ਹੁੰਦੀ ਹਾਂ ਜੀ, ਆਪਣਾ ਆਰਾਮ ਨਾਲ ਬਣਾਈ ਦੀ ਹੈ ਰੋਟੀ ਸਬਜ਼ੀ, ਠੀਕ ਹੈ ਜੀ। ਆਪਣਾ ਬਣਾ ਕੇ ਰੱਖ ਲਈ ਦੀ, ਸਬਜ਼ੀ ਤਿਆਰ ਹੋਵੇ, ਆਟਾ ਗੁੱਝਾ ਹੋਵੇ, ਫਿਰ ਸਾਨੂੰ ਟੈਨਸ਼ਨ ਨਹੀਂ ਹੁੰਦੀ ਹੈਗੀ। ਆਪਣਾ 1:30 ਵਜੇ ਅਸੀਂ ਰੋਟੀ ਦੁਪਹਿਰੇ ਬਣਾ ਕੇ ਫਿਰ ਰੈਸਟ ਕਰੀ ਦੀ ਹੈ। ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।